ਇਹ ਹਰਜਿੰਦਰ ਸਿੰਘ ਹੈ। ਮੈਂ ਪਲਾਟ ਨੰਬਰ ਅਠੱਤੀ ਬੀ ਗੋਕਲ ਗੋਕਲ ਕਾ ਬਾਗ ਦਾ ਰਹਿਣ ਵਾਲਾ ਹਾਂ। ਮੇਰੇ ਇੱਕ ਛੱਡ ਕੇ ਗੋਲਡਨ ਇੰਡਸਟਰੀ ਦੇ ਮਾਲਕ ਹਰਪਾਲ ਸਿੰਘ ਹੈਗੇ ਆ। ਉਹਨਾਂ ਨੇ ਕੋਈ ਨਾ ਕੈਮੀਕਲ ਛੱਡਦੇ ਆ, ਜਿਹਦੇ ਨਾਲ ਪੂਰਾ ਏਰੀਆ ਪਰੇਸ਼ਾਨ ਹੈ। ਸਾਰੇ ਲੋਕੀ ਉਹਨੂੰ ਬਾਰ-ਬਾਰ ਕਹਿੰਦੇ ਵੀ ਕਿ ਇਹਨਾਂ ਨੇ ਕੋਈ ਨਹੀਂ ਕਰਦੇ। ਮੈਨੂੰ ਦੋ ਵਾਰੀ ਕਿਹਾ, ਇਹਨੇ ਬੋਲਿਆ ਕਿ ਭਾਜੀ ਚਾਰ ਪੰਜ ਦਿਨ ਰੁਕ ਜਾਓ, ਮੈਂ ਬਿਲਡਿੰਗ ਬਣਾ ਲਈ, ਮੈਂ ਉੱਥੇ ਸ਼ਿਫਟ ਕਰ ਦਾਂਗਾ। ਲੇਕਿਨ ਅੱਜ ਉਹ ਫਿਰ ਇਹਨੇ ਉਹ ਚਾਲੂ ਕਰਤਾ। ਮੈਂ ਕਿਹਾ ਭਰਾ, ਮੇਰੀ ਮਿਸਿਸ ਨੂੰ ਪ੍ਰੋਬਲਮ ਚਾਲੂ ਹੋ ਗਈ ਤੇਰੇ ਕਰਕੇ ਹਾਰਟ ਦੀ, ਅਤੇ ਇਹਨੂੰ ਸਹੀ ਕਰ, ਅਤੇ ਮੈਂ ਉਹ ਬੰਦ ਕਰਾ ਦਿੱਤਾ। ਮੁੜ ਕੇ ਇਹਦਾ ਨਾ ਬੇਟਾ ਆਇਆ, ਕਹਿੰਦਾ ਬੰਦ ਕਿਉਂ ਕਰਾਇਆ? ਮੈਂ ਕਿਹਾ ਯਾਰ ਤੂੰ ਮੈਂ ਤੂੰ ਮੇਰਾ ਬੱਚਾ ਹੈਗਾ, ਮੇਰਾ ਵੀਰ ਹੈ, ਤੂੰ ਆਪਣੇ ਪਾਪਾ ਨੂੰ ਬੁਲਾ, ਮੈਂ ਉਹਦੇ ਨਾਲ ਗੱਲ ਕਰਦਾ। ਕਹਿੰਦਾ ਨਾ। ਫਿਰ ਮੈਂ ਉਹਦੇ ਪਾਪਾ ਨੂੰ ਫੋਨ ਕੀਤਾ, ਉਹਦਾ ਪਾਪਾ ਕਹਿੰਦਾ ਮੈਂ ਆ ਰਿਹਾ। ਉਹ ਆਇਆ, ਉਹਦੇ ਨਾਲ ਆਪਾਂ ਗੱਲ ਕਰਦੇ ਪਏ ਹਾਂ, ਸਮੂਥਲੀ ਗੱਲ ਹੋਣੀ, ਕੋਈ ਚੱਕਰ ਨਹੀਂ। ਇਹ ਪਿੱਛੋਂ ਦੀ ਆਇਆ, ਕਹਿੰਦਾ ਜਾਓ ਜੋ ਕਰਨਾ ਕਰ ਲਓ। ਉਹਦੇ ਹੱਥ 'ਚ ਛੁਰੀ ਸੀ, ਪਤਾ ਨਹੀਂ ਕੀ, ਉਹਨੇ ਸਿੱਧੀ ਮਾਰੀ ਮਾਰ ਅਤੇ ਉਹ ਮੈਂ ਖੱਬਾ ਹੱਥ ਉੱਤੇ ਕੀਤਾ ਅਤੇ ਆਹ ਸਰ, ਆਹ ਮੇਰੇ ਖੱਬੇ ਹੱਥ 'ਤੇ ਸਟਿਚ ਲੱਗੇ ਜੇ, ਉਹ ਛੁਰੀ ਇੱਥੇ ਵੱਜ ਗਈ, ਪਤਾ ਨਹੀਂ ਛੁਰੀ ਸੀ ਕੀ ਸੀ। ਮੁੜ ਕੇ ਇਹਨੇ ਨਾ ਸਾਰੇ ਬੰਦੇ ਬੁਲਾ ਲਏ, ਕਿਸੇ ਕੋਲ ਸਰੀਆ, ਕਿਸੇ ਕੋਲ ਕੁਛ, ਇੱਕ ਪ੍ਰੋਪਰਟੀ ਮੈਂ ਸੱਠ ਸੱਤਰ ਬੰਦੇ, ਲੇਬਰ ਸਾਰੀ ਪੈ ਗਈ।
ਤੁਹਾਡੇ ਕੀ ਮਾਰਿਆ ਜੀ?
ਮੇਰੇ ਉੱਤੇ ਇਹਦੇ ਬੇਟੇ ਨੇ ਮੈਨੂੰ ਫੜਿਆ, ਇਹਨਾਂ ਦੇ ਕਾਰੀਗਰ ਨੇ ਮੇਰੇ ਉੱਤੇ ਸਰੀਏ ਦਾ ਸਰੀਏ ਮਾਰੇ ਸਿਰ 'ਚ, ਜਿਹਦੇ ਕਰਕੇ ਮੇਰੇ ਕੋਲ ਛੇ ਤੋਂ ਸੱਤ ਟਾਂਕੇ ਮੇਰੇ ਸਿਰ 'ਚ ਲੱਗੇ ਆ। ਮੈਨੂੰ ਛੇ ਘੰਟੇ ਹੋ ਗਏ ਇੱਥੇ ਪਰੇਸ਼ਾਨ ਹੋਣ ਡਿਆ, ਮੈਨੂੰ ਹੁਣ ਹੋਸ਼ ਆਈ ਹੈ। ਸਰ, ਮੰਗ ਇਹ ਕਰਦੇ ਹਾਂ ਕਿ ਇਹਨੂੰ ਪਿਆਰ ਨਾਲ ਕਹੀਏ, ਭਰਾ ਤੇਰੀ ਇੰਡਸਟਰੀ ਹੈ, ਤੂੰ ਆਪਣਾ ਜੋ ਵੀ ਕੰਮ ਹੈ ਸਹੀ ਤਰ੍ਹਾਂ ਕਰ, ਕਿਸੇ ਨੂੰ ਪਰੇਸ਼ਾਨੀ ਕੋਈ। ਸਾਰਾ ਏਰੀਆ ਪਰੇਸ਼ਾਨ ਹੈ ਭਾਜੀ, ਇੱਕ ਇੱਕ ਬੰਦੇ ਕੋਲ ਪੁੱਛ ਉਹਦੀ ਪਤਾ ਕਰ ਸਕਦੇ ਹੋ।
ਠੀਕ।
ਹਾਂਜੀ।
ਰਜਵੰਤ ਕੌਰ ਹੈ। ਭਾਜੀ, ਅਸੀਂ ਆਪਣੇ ਮੁਹੱਲੇ 'ਚ ਰਹਿੰਦੇ ਹਾਂ ਬੜੇ ਸ਼ਾਂਤੀ ਨਾਲ। ਅਸੀਂ ਗਲੀ ਗੁਆਂਢ ਨੂੰ ਪੁੱਛ ਲਓ, ਸਾਡੇ ਕਿਸੇ ਨਾਲ ਕੋਈ ਨਹੀਂ। ਅਸੀਂ ਜਦੋਂ ਵੀ ਕਿਸੇ ਨਾਲ ਮਿਲਦੇ ਹਾਂ, ਹੱਸ ਖੇਡ ਕੇ ਮਿਲਦੇ ਹਾਂ। ਹਾਂਜੀ, ਸਾਨੂੰ ਇਹਨਾਂ ਦੇ ਇੰਡਸਟਰੀ ਏਰੀਏ ਤੋਂ ਪ੍ਰੋਬਲਮ ਸੀ। ਇਹਨਾਂ ਦੇ ਉੱਤੇ ਜਿਹੜੀ ਪਾਈਪ ਆ, ਉੱਥੋਂ ਸਾਰਾ ਘੱਟਾ ਵਗੈਰਾ ਡਸਟ ਹੁੰਦੀ, ਉਹਦੇ ਕਰਕੇ ਮੈਨੂੰ ਸਾਹ ਦੀ ਪ੍ਰੋਬਲਮ ਹੋ ਗਈ ਹੈ। ਅਸੀਂ ਤਿੰਨ ਚਾਰ ਵਾਰੀ ਪਿਆਰ ਨਾਲ ਬੜੇ ਕਿਹਾ, ਭਾਜੀ ਇਹਨਾਂ ਨੂੰ ਹਟਾਓ, ਇਹਨੂੰ ਸਾਈਡ 'ਤੇ ਕਰੋ, ਪਰ ਉਹਨਾਂ ਨੂੰ ਕੋਈ ਅਸਰ ਨਹੀਂ ਹੋਇਆ। ਅੱਜ ਫੇਰ ਉਹਨਾਂ ਐਡੇ ਵੱਡਾ ਪਾਈਪ ਆ ਜਿੱਥੋਂ ਸਾਰੀ ਗੰਦਗੀ ਵਾਲੀ ਹਵਾ ਆਉਂਦੀ ਪਈ ਸੀ। ਫਿਰ ਮੇਰੇ ਹਸਬੈਂਡ ਨੇ ਜਾ ਕੇ ਕਿਹਾ, ਭਾਜੀ ਇਹਨਾਂ ਨੂੰ ਰੋਕੋ, ਤੇ ਫਿਰ ਉਹਨਾਂ ਦਾ ਬੇਟਾ ਥੋੜ੍ਹਾ ਰੂਟਲੀ ਬੋਲਿਆ। ਫਿਰ ਇਹਨਾਂ ਨੇ ਕਿਹਾ, ਆਪਣੇ ਪਾਪਾ ਨੂੰ ਥੱਲੇ ਬੁਲਾਓ, ਪਾਪਾ ਨੂੰ ਕਹੋ। ਫਿਰ ਉਹ ਆਏ ਆ ਭਾਜੀ। ਫਿਰ ਉਹਨਾਂ ਨੇ ਕਿਹਾ ਵੀ ਤੁਸੀਂ ਇਹਨਾਂ ਨੂੰ ਰੋਕਦੇ ਕਿਉਂ ਨਹੀਂ ਪਏ? ਤੇ ਅੱਗੋਂ ਦੇ ਮੁੰਡੇ ਨੇ ਕਿਹਾ ਵੀ ਇਹਨਾਂ ਨੇ ਕਿਹਾ ਵੀ ਤੁਸੀਂ ਮੈਨੂੰ ਗਾਲ ਕਿਉਂ ਕੱਢੀ ਹੈ? ਤੇ ਕਹਿੰਦਾ ਮੈਂ ਕਦੋਂ ਕੱਢੀ ਆ? ਫਿਰ ਭਾਜੀ ਕਹਿੰਦੇ ਜਾ ਕਰ ਲਓ ਜੋ ਕਰਨਾ ਜੇ। ਭਾਜੀ, ਫਿਰ ਉਹ ਉਹਨਾਂ ਦੀ ਹੱਥੋਂ ਪਾਈ ਹੋ ਗਈ ਤੇ ਉਸ ਟਾਈਮ ਮੈਂ ਮੌਕੇ 'ਤੇ ਮੌਜੂਦ ਸੀ। ਉਹਨਾਂ ਨੇ ਰਾਡ ਪਾਣੀ ਸਰੀਏ, ਕਿੰਨੇ ਕੁ ਜਾਣੇ ਸੀ, ਸੱਤਰ ਅੱਸੀ ਜਾਣੇ, ਮੇਰੇ ਹੱਥੀਂ ਪੈਣ ਤੱਕ ਗਏ, ਮੇਰੇ ਸਰੀਆ ਮਾਰਨ ਲੱਗਾ। ਮੇਰੇ ਭਤੀਜੇ ਨੇ ਆ ਕੇ ਉਹ ਸਰੀਆ ਰੋਕਿਆ ਤੇ ਫਿਰ ਮੈਂ ਉਹਨਾਂ ਨੇ ਸਿੱਧੀ ਉਹਨਾਂ ਮੇਰੇ ਇੱਟ ਮਾਰੀ ਜੀ ਉਹਦੀ। ਭਾਜੀ, ਉਸ ਟਾਈਮ
ਇਹ ਕੌਣ ਨੇ ਬੰਦੇ ਜਿਨ੍ਹਾਂ ਨੇ ਤੁਹਾਡੇ ਤੇ ਹਮਲਾ
ਉਹ ਸਾਡੇ ਮੋੜ ਦੇ ਨਾਲ ਹੀ ਮੁੜ ਕੇ ਹੈਗੇ ਨੇ, ਹਰਪਾਲ ਸਿੰਘ ਜੀ।
ਕਿੱਥੇ ਰਹਿੰਦੇ ਹੋ?
ਸੋਫਟੀ ਰੋਡ ਤੇ ਗੋਕੁਲ ਕਬਾਗ।
ਤੁਸੀਂ ਕਿੱਥੇ ਰਹਿੰਦੇ?
ਪਹਿਲਾਂ ਵੀ ਮਨਾ ਕੀਤਾ ਗਿਆ ਸੀ ਉਹਨਾਂ ਨੂੰ ਆ- ਆ ਫੈਕਟਰੀ?
ਹਾਂਜੀ ਭਾਜੀ, ਆਪਾਂ ਕਿੰਨੀ ਵਾਰੀ ਕਿਹਾ, ਪਿਆਰ ਨਾਲ ਕਿਹਾ, ਭਾਜੀ ਇਹਨਾਂ ਨੂੰ ਥੋੜ੍ਹਾ ਸਾਈਡ 'ਤੇ ਕਰਾ ਦਿਓ, ਸਾਨੂੰ ਪ੍ਰੋਬਲਮ ਹੁੰਦੀ ਆ। ਵੇਖੋ ਇਹ ਰਿਹਾਇਸ਼ੀ ਏਰੀਏ 'ਚ ਨਹੀਂ ਹੈਗੇ, ਚਲੋ ਹੈ ਤੇ ਹੀ ਹੈ, ਸਾਨੂੰ ਪ੍ਰੋਬਲਮ ਤੁਹਾਨੂੰ ਕਹਿੰਦੇ ਪਏ ਆ, ਇਹਦਾ ਸੋਲੂਸ਼ਨ ਕਰੋ।
ਅੱਜ ਕੀ ਮਸਲਾ ਆਇਆ ਸਾਰਾ?
ਅੱਜ ਇਹਦੇ ਭਾਜੀ ਪਾਈਪ ਤੇ ਫੇਰ ਉਹਨਾਂ ਦਾ ਇੱਦਾਂ ਹੀ ਆਉਂਦਾ ਪਿਆ ਸੀ, ਡਸਟ ਬਹੁਤ ਜ਼ਿਆਦਾ ਆਉਂਦੀ ਪਈ ਸੀ। ਤੇ ਅਸੀਂ ਉੱਪਰ ਆਪਣੇ ਜਿੱਦਾਂ ਧੁੱਪ ਚੜ੍ਹੀ, ਸਾਰੇ ਉੱਪਰ ਚੜ੍ਹੇ ਹੁੰਦੇ ਆ, ਅਸੀਂ ਦੋਵੇਂ ਮੀਆਂ ਬੀਬੀ ਚੜ੍ਹੇ ਸੀ ਤੇ ਮੈਨੂੰ ਕਹਿੰਦੇ ਪਏ ਵੀ ਕੀ ਹੋਇਆ? ਮੈਂ ਕਿਹਾ ਮੈਨੂੰ ਫੇਰ ਸਾਹ ਨੂੰ ਪ੍ਰੋਬਲਮ ਲੱਗਦੀ ਪਈ ਹੈ, ਇਹਨਾਂ ਨੂੰ ਕਹੋ। ਇਹ ਜਾ ਕੇ ਪਿਆਰ ਨਾਲ ਕਹਿਣਗੇ ਵੀ ਇਹਨਾਂ ਨੂੰ ਬੰਦ ਕਰੋ, ਰੋਕੋ ਇਹਨਾਂ ਨੂੰ।
ਕਾਹਦੀ ਫੈਕਟਰੀ ਕਾਹਦੀ ਹੈ ਜੀ ਉਹਨਾਂ ਦੀ?
ਉਹਨਾਂ ਦੀ ਪੱਖਿਆਂ ਦੀ ਫੈਕਟਰੀ ਆ।
ਪੁਲਿਸ ਮੌਕੇ ਤੇ ਆਈ, ਕੀ ਕਾਰਵਾਈ ਕੀਤੀ ਗਈ ਹੈ ਜੀ?
ਭਾਜੀ ਪੁਲਿਸ ਮੌਕੇ 'ਤੇ ਤਾਂ ਨਹੀਂ ਆਈ, ਪਰ ਆਹ ਵਾ ਵੀ ਉਹਨਾਂ ਨੇ ਜਦੋਂ ਸਾਡੇ ਜਾਨੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਅਸੀਂ ਆਪਣੇ ਵਾਸਤੇ ਕੁਛ ਨਹੀਂ ਕਰ ਸਕੇ ਕਿਉਂਕਿ ਸਾਡੇ ਕੁਛ ਹੈ ਹੀ ਨਹੀਂ ਸੀ। ਉਹਨਾਂ ਨੇ ਇੱਟਾਂ ਮਾਰੀਆਂ।
ਤੁਸੀਂ ਪੁਲਿਸ ਨੂੰ ਸ਼ਿਕਾਇਤ ਕੀਤੀ ਹੁਣ ਤੁਸੀਂ?
ਹਾਂਜੀ, ਉੱਥੇ ਜਾ ਕੇ ਕੰਪਲੇਨ ਲਿਖਵਾ ਕੇ ਆਏ ਭਾਜੀ ਅਸੀਂ।
ਕੀ ਮੰਗ ਕੀ ਕਰਦੇ ਉਹਨਾਂ ਤੋਂ?
ਮੰਗ ਇਹ ਆ ਵੀ ਇਹਨਾਂ ਨੂੰ ਸਬਕ ਸਿਖਾਇਆ ਜਾਵੇ ਤੇ ਇੱਕ ਆ ਪੋਲੂਸ਼ਨ ਤੋਂ ਰੋਕਿਆ ਜਾਵੇ।
ਠੀਕ ਹੈ ਜੀ।
ਜੇ ਅਸੀਂ ਅਸੀਂ ਇੱਦਾਂ ਕਰਦੇ ਪਏ ਹਾਂ, ਮੰਨ ਲਓ ਭਈਏ ਆ ਜਾਂ ਮੰਨ ਲਓ ਮੈਂ ਤੇ ਇੱਥੇ ਇੰਡੀਆ ਦੀ ਹਾਂ ਜਾਂ ਪੰਜਾਬ ਦੀ ਹਾਂ, ਮੈਨੂੰ ਪ੍ਰੋਬਲਮ ਹੈ, ਉਹ ਵਿਚਾਰੇ ਭਈਏ ਮਿਹਨਤ ਕਰਦੇ ਆ।
ਨਹੀਂ ਨਹੀਂ, ਜਿਨ੍ਹਾਂ ਨੂੰ ਸੱਟ ਲੱਗੀ ਕੌਣ ਲੱਗਦੇ ਤੁਸੀਂ?
ਇਹ ਮੇਰੇ ਘਰ ਵਾਲਾ ਭਾਜੀ ਹਰਜਿੰਦਰ ਸਿੰਘ ਸਜਾ।
ਕੀ ਨਾਂ ਜੀ ਇਹਨਾਂ ਦਾ? ਕਿੰਨੀਆਂ ਕੁ ਸੱਟਾਂ ਲੱਗੀਆਂ ਇਹਨਾਂ ਨੂੰ?
ਇਹਨਾਂ ਨੂੰ ਭਾਜੀ ਸੱਟ ਸਿਰ 'ਤੇ ਲੱਗੀ ਜੇ ਤੇ ਇਹਨਾਂ ਦੇ ਮੋਢੇ, ਸ਼ੋਲਡਰ।
ਸਿਰ ਤੇ ਛੇ ਟਾਂਕੇ ਲੱਗੇ ਆ, ਹੱਥ ਤੇ ਲੱਗੇ ਤਿੰਨ ਥਾਂ।
ਹਾਂਜੀ,
ਠੀਕ ਹੈ ਜੀ।
ਹੱਥ ਦੇ ਲੱਗੇ ਹੋਏ ਜੀ।
ਛੇ ਟਾਂਕੇ ਸਿਰ ਤੇ ਲੱਗੇ ਆ, ਤਿੰਨ ਹੱਥ ਤੇ ਲੱਗੇ ਆ ਉਂਗਲ ਤੇ।
ਹਜੇ ਵੀ ਖਤਰਾ ਉਹਨਾਂ ਨੂੰ?
ਅਸੀਂ ਤਾਂ ਭਾਜੀ ਕਹਿੰਦੇ ਹਾਂ ਵੀ ਇਹਨਾਂ ਨੂੰ ਥੋੜ੍ਹਾ ਸਿਖਾਓ ਵੀ ਸਮਝੋ ਵੀ ਕੁਛ ਇਨਸਾਨੀ ਦੇ ਨਾਤੇ ਸਮਝੋ।
ਭਾਜੀ ਇਹ ਚੀਜ਼ ਨਹੀਂ ਵਿਖਾ ਸਕਦੇ।
ਜੇ ਕੋਈ ਇਹ ਨਹੀਂ ਆ ਵੀ ਤੁਸੀਂ ਫੈਕਟਰੀਆਂ ਵਾਲੇ ਜੇ, ਅਸੀਂ ਮੀਡੀਅਮ ਲੋਕ ਆ ਤੇ ਸਾਡੀ ਸੁਣਵਾਈ ਵੀ ਨਾ ਹੋਵੇ।
ਭਾਜੀ ਫੈਕਟਰੀ ਨਾ ਵਿਖਾ ਸਕਦੇ, ਤੁਹਾਡੇ ਕੰਮ ਬਿਲਕੁਲ
ਕੀ ਲੱਗਦਾ ਵੀ ਰਿਹਾਇਸ਼ੀ ਇਲਾਕੇ 'ਚ ਫੈਕਟਰੀ ਬਾਹਰ ਜਾਣੀ ਚਾਹੀਦੀ?
ਅਸੀਂ ਤਾਂ ਕਹਿੰਦੇ ਹਾਂ ਵੀ ਹਾਂਜੀ, ਅਸੀਂ ਤਾਂ ਕਹਿੰਦੇ ਇਹ ਤੋਂ ਦੂਰ ਕਰਨ ਜਾਂ ਤਾਂ ਆਪਣਾ ਸੋਲੂਸ਼ਨ ਕੱਢਣ।
ਦਵਾ ਦਿਓ।
ਅਸੀਂ ਕੁਛ ਕਰ ਤਾਂ ਨਹੀਂ ਸਕਦੇ, ਰੋਕ ਨਹੀਂ ਸਕਦੇ, ਪਰ ਇਸ ਕਰਕੇ ਇਹਨਾਂ ਨੂੰ ਕਹਿਣਾ ਚਾਹੀਦਾ ਵੀ ਕੁਛ ਨਾ ਕੁਛ ਤੇ ਕੰਟਰੋਲ ਕਰੋ, ਜਿਹਦੇ ਕਿਸੇ ਪਬਲਿਕ ਨੂੰ, ਆਮ ਪਬਲਿਕ ਨੂੰ ਨਾ ਹੋਵੇ।
ਠੀਕ ਹੈ ਭੈਣ ਜੀ।
ਠੀਕ ਹੈ ਮੈਡਮ।
ਲਾਗੇ ਭਾਜੀ ਸਕੂਲ ਹੈ, ਬੱਚੇ ਆ, ਕਿਤੇ ਵੀ ਡਸਟ ਆ ਕਿਸੇ ਬੱਚੇ ਨੂੰ ਵੀ ਪ੍ਰੋਬਲਮ ਹੋ ਸਕਦੀ। ਮੈਂ ਤਾਂ ਚਲੋ ਲੇਡੀਜ਼ ਆ, ਮੇਰੀ ਕੋਈ ਗੱਲ ਨਹੀਂ, ਪਰ ਜਿਹੜਾ ਸਕੂਲ ਲਾਗੇ ਸਕੂਲ ਦੇ ਬੱਚਿਆਂ ਦਾ ਸੋਚੋ।
ਛੋਟੇ
ਠੀਕ ਹੈ ਜੀ।
ਠੀਕ ਹੈ ਭੈਣ।
ਛੋਟੇ ਬੱਚੇ ਪੜ੍ਹਦੇ ਉੱਥੇ।
ਕੋਈ ਫੈਕਟਰੀ ਵਾਲੇ ਮੈਟਰ ਦੇ ਵਿੱਚ ਕੀ ਕਾਰਨ ਕੀ ਹੈ ਸਰ? ਉਹਨੇ ਰੋਡ ਮਾਰ ਕੇ ਟਾਂਕੇ ਟੂੰਕੇ ਵੀ ਲੱਗੇ, ਬੰਦੇ ਦੇ ਦਾਖਲ ਹੈਗਾ ਸਰ।
ਤੇ ਪਰਸੋਂ ਤਿੰਨ ਵੇਲੇ ਝਗੜਾ ਹੋਇਆ ਸੀ ਦੋ ਗੁਆਂਢੀਆਂ ਦਾ। ਉੱਥੇ ਵੀ ਉਹਨਾਂ ਨੇ ਘਰ 'ਚ ਕੋਈ ਫੈਕਟਰੀ ਲਾਈ ਵੀ ਹੈ, ਉਹਦੇ 'ਚ ਪੋਲਿਊਸ਼ਨ ਦਾ ਸੀਗਾ ਇਸ਼ੂ ਕੋਈ, ਉਹਦੇ ਕਰਕੇ ਦੋ ਪਾਰਟੀਆਂ ਦਾ ਝਗੜਾ ਹੋਇਆ ਸੀ। ਉਹਦੇ 'ਚ ਸੱਟ ਵੱਜੀ ਸੀ, ਹਸਪੀਟਲਾਈਜ਼ ਹੋਇਆ ਬੰਦਾ ਉਹ। ਉਹਨਾਂ ਦੇ ਬਿਆਨ ਲਿਖੇ ਜਾ ਰਹੇ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕਾਰਨ ਕੀ ਲੱਗਿਆ ਸਰ ਕੋਈ ਲੜਾਈ ਦਾ?
ਕਾਰਨ ਉਹਦੇ ਕੋਲ ਜਿਹੜੀ ਫੈਕਟਰੀ ਸੀ, ਉਹਦੇ ਇਨ ਹਾਊਸ ਆ ਉਹਨਾਂ ਦੀ, ਤੇ ਉਹਦੇ ਚੋਂ ਪੋਲਿਊਸ਼ਨ ਸੀਗਾ ਉੱਥੇ ਜਾ ਰਿਹਾ, ਤੇ ਉਹਦੇ ਕਰਕੇ ਉਹ ਬੰਦੇ ਰੋਕਦੇ ਸੀ ਵੀ ਇੱਥੋਂ ਨਾ ਇਹ ਚਲੋ, ਉਹਦੇ ਕਰਕੇ ਤਕਰਾਰ ਹੋਇਆ ਉਹਦਾ।